ਹੁਣੇ ਖੁੱਲਿਆ ਧਮਾਕੇਦਾਰ ਪੋਰਟਲ, ਸਰਕਾਰੀ ਤੇ ਪ੍ਰਾਈਵੇਟ ਨੌਕਰੀਆਂ ਇੱਕੋ ਥਾਂ। ਹੁਣ ਨੌਕਰੀ ਲੱਭਣ ਦੀ ਲੋੜ ਨਹੀਂ, ਫਟਾਫਟ ਖੋਲੋ ਇਹ ਨਵਾਂ ਪੋਰਟਲ। ਸਰਕਾਰੀ ਤੇ ਪ੍ਰਾਈਵੇਟ ਨੌਕਰੀਆਂ ਲਈ ਬਸ ਇੱਕੋ ਪੋਰਟਲ, ਮੌਕਾ ਨਾ ਗਵਾਓ। ਇਸੇ ਤਰ੍ਹਾਂ ਨਿਤ ਨਵੀਆਂ ਨੌਕਰੀਆਂ ਦੀ ਜਾਣਕਾਰੀ ਲੈਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਰੱਖੋ।
ਗੌਰਮੈਂਟ ਨੌਕਰੀ ਲੈਣ ਦਾ ਇਹ ਤਰੀਕਾ ਤੁਹਾਨੂੰ ਕਿਸੇ ਨੇ ਨਹੀਂ ਅੱਜ ਤੱਕ ਦੱਸਿਆ ਹੋਣਾ। ਮੈਂ ਇੱਕ ਅਜਿਹੀ ਵੈਬਸਾਈਟ, ਗੌਰਮੈਂਟ ਦੀ ਵੈਬਸਾਈਟ ਦੱਸੂਗਾ, ਜਿਹਦੇ ਤੇ ਜਾ ਕੇ ਤੁਸੀਂ ਗੌਰਮੈਂਟ ਨੌਕਰੀ ਤਾਂ ਕੀ, ਪ੍ਰਾਈਵੇਟ ਨੌਕਰੀ ਵੀ, ਘਰ ਬੈਠੇ ਕੋਈ ਨੌਕਰੀ ਕਰਨੀ ਆ ਜਾਂ ਵਿਦੇਸ਼ 'ਚ ਨੌਕਰੀ ਲੱਭਣੀ ਆ, ਇਸ ਗੌਰਮੈਂਟ ਦੀ ਵੈਬਸਾਈਟ ਦੇ ਥਰੂ ਤੁਸੀਂ ਲੱਭ ਸਕਦੇ ਹੋ। ਸਾਰੀ ਗੱਲ ਦੱਸਦਾ, ਉਸ ਤੋਂ ਪਹਿਲਾਂ ਜਾਂਦੇ ਜਾਂਦੇ ਵੀਡੀਓ ਸ਼ੇਅਰ ਕਰ ਦਿਓ। ਤੇ ਤੁਸੀਂ ਬੜਿਆਂ ਥਾਵਾਂ ਤੇ ਸੀਵੀ ਅਪਲੋਡ ਕੀਤਾ ਹੋਣਾ, ਪਰ ਨੌਕਰੀ ਨਹੀਂ ਮਿਲਦੀ, ਤੇ ਕਈ ਵਾਰ ਇਦਾਂ ਵੀ ਹੋਇਆ ਹੋਣਾ ਕਿ ਤੁਹਾਡੇ ਨਾਲ ਫਰਾਡ ਤੱਕ ਵੀ ਹੋ ਜਾਂਦਾ ਹੈ। ਤਾਂ ਤੁਸੀਂ ਕਰਨਾ ਕੀ ਹੈ? ਗਵਰਨਮੈਂਟ ਦਾ ਇੱਕ ਪੋਰਟਲ ਆ ਨੈਸ਼ਨਲ ਕਰੀਅਰ ਸਰਵਿਸ, ਜਿਹਦੀ ਵੈਬਸਾਈਟ ਆ ncs.gov.in। ਹੋਰ ਤੇ ਹੋਰ ਇੱਥੇ ਵਰਕ ਫਰੋਮ ਹੋਮ ਵੀ ਮਿਲ ਜਾਂਦਾ ਹੈ, ਜਾਂ ਆਫਿਸ 'ਚ ਨੌਕਰੀ ਚਾਹੀਦੀ ਹੈ, ਚਾਹੇ ਘਰ ਚਾਹੀਦੀ ਆ, ਉਹ ਸਾਰਾ ਕੁਝ ਇਸ ਹਿਸਾਬ ਨਾਲ ਤੁਸੀਂ ਲੋਕੇਸ਼ਨ ਦੇ ਹਿਸਾਬ ਨਾਲ ਆਪਣੀ ਨਾਲ ਤੁਸੀਂ ਲੱਭ ਸਕਦੇ ਹੋ। ਤੇ ਤੁਸੀਂ ਜਦੋਂ ਇਸ ਵੈਬਸਾਈਟ ਤੇ ਲੌਗਇਨ ਕਰਨਾ, ਤੁਸੀਂ ਸਾਰੀਆਂ ਇੰਸਟਰਕਸ਼ਨਸ ਪੜ੍ਹਨੀਆਂ ਤੇ ਕਿਸੇ ਨੂੰ ਵੀ ਕੋਈ ਪੈਸਾ ਨਹੀਂ ਦੇਣਾ।